ਲਓ ਵੀ ਮਿੱਤਰੋ, ਬਾਈ sidhu moose wala ਦੀ ਯਾਦਗਾਰ ਤੇ ਪਹੁੰਚ ਚੁੱਕੇ ਆ। ਬਰਸੀ ਆ ਬਾਈ ਦੀ ਅੱਜ। ਦੇਖੋ ਕਿੰਨਾ ਜ਼ਿਆਦਾ ਇਕੱਠ ਆ ਉਰੇ, ਦਿਖਾ ਦੇਣਾ ਮਾਹੌਲ, ਦਿਖਾ ਦੇਣਾ ਤੁਹਾਨੂੰ ਮੈਂ ਸਾਰਾ। ਇੱਧਰ ਲੰਗਰ ਪਾਣੀ ਵਾਲਾ ਚੱਲ ਰਿਹਾ ਬਾਈ ਸਿਸਟਮ ਜੋ ਹੁੰਦਾ, ਇਹ ਉਹੀ ਆ ਦੁਕਾਨਾਂ ਨੇ ਪੁਰਾਣੀਆਂ। ਇਕੱਠ ਦੇਖ ਲਓ ਤੁਸੀਂ ਕਿਵੇਂ ਠਾਠਾਂ ਮਾਰਦਾ ਇਕੱਠ ਆ। ਬਹੁਤ ਦੂਰੋਂ ਦੂਰੋਂ ਲੋਕ ਆਏ ਨੇ, ਗੱਡੀਆਂ ਖੜਨ ਨੂੰ ਵੀ ਜਗ੍ਹਾ ਨਹੀਂ ਹੈਗੀ, ਪਰ ਸਿਸਟਮ ਕਿਹੜਾ ਬਣਾਇਆ ਹੋਇਆ ਪ੍ਰਸ਼ਾਸਨ ਨੇ, ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਹੋਇਆ ਗੱਡੀਆਂ ਗੁੱਡੀਆਂ ਸਾਈਡ ਤੇ। ਦੇਖੋ ਪਿਛਲੀ ਵਾਰ ਗੁਰਦੁਆਰੇ ਦੀ ਕਿਵੇਂ ਆ, ਪਿਛਲੀ ਵਾਰ ਗੁਰਦੁਆਰੇ ਦੀ ਪ੍ਰੋਗਰਾਮ ਆ। ਦੇਖੋ ਆਪਣਾ ਬੰਦਾ ਇਹ ਆ ਦੋ ਸੌ ਪਚਾਨਵੇਂ ਬਾਈ, ਕਦੋਂ ਹੁਣ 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 ਕਰਾਈ ਆ ਕਢਾਈ ਇਹ?
ਕੱਲਣਾ ਹੈ ਬਾਈ, ਮੈਂ ਕਰਾ ਕੇ ਸੰਗਰੂਰ ਤੋਂ।
ਅੱਛਾ,
ਉਹ ਕਹਿੰਦਾ ਮੈਂ ਸੌ ਰੁਪਿਆ ਲਊਂਗਾ, ਮੈਂ ਕਿਹਾ ਚਾਹੇ ਪੰਜ ਸੌ ਲੈ ਲਾ ਬਾਈ, ਪਿਆਰ ਆ ਸਾਡਾ।
ਹਾਂ ਕਿਆ ਬਾਤ ਆ ਬਾਈ, ਕਿਆ ਬਾਤ ਆ। ਤਾਂ ਦੂਰੋਂ ਦੂਰੋਂ ਬਾਈ ਲੋਕ ਆਏ ਹੋਏ ਨੇ। ਆ ਦੇਖ ਲਓ ਇੱਧਰ ਪੰਡਾਲ ਆ, ਉਹ ਪਿੱਛੇ ਬਾਈ ਦਾ ਟਾਹਲੀ ਆ, ਦੇਖ ਉਧਰ ਸਮਾਧ ਬਣੀ ਆ ਕਿੱਧਰ। ਤੇਰੇ ਹੋਰ ਵੀ ਦਿਖਾ ਦਿੰਦਾ ਮੈਂ, ਇੱਕ ਮਿੰਟ ਖੜੋ ਤੁਸੀਂ। ਕਈ ਵੱਡੇ ਕਲਾਕਾਰ ਆਏ ਹੋਏ ਨੇ, ਲੀਡਰ ਵੀ ਆਏ ਹੋਏ ਨੇ ਬਾਈ ਉਰੇ, ਤੇ ਦੇਖਦੇ ਆ ਕੌਣ ਕੌਣ ਆਇਆ। ਇਹ ਹੁਣ ਆਪਾਂ ਜੇ ਗੱਲ ਕਰਦੇ ਆ, ਇੱਧਰ ਲੰਗਰ ਪਾਣੀ ਚੱਲ ਰਿਹਾ ਇਸ ਸਾਈਡ ਤੇ, ਕਿਹੜੇ ਪਾਸੇ ਕੈਮਰਾ ਮੈਂ ਦਿਖਾ ਰਿਹਾ ਤੁਹਾਨੂੰ। ਤੇ ਅੱਗੇ ਇੱਧਰੋਂ ਅੱਗੇ ਇਕੱਠ ਦੇਖੋ ਤੁਸੀਂ, ਇੱਧਰੋਂ ਇਹ ਪੰਡਾਲ ਦਿਖਾਣਾ, ਇੱਧਰੋਂ ਅੱਗੇ ਜਾ ਕੇ ਸਿੱਧਾ ਅੰਦਰ, ਇਹ ਅੱਗੇ ਦੀ ਨਿਗਾਹ ਮਰਾਣਾ ਤੁਹਾਨੂੰ ਮੈਂ। ਆਹ ਦੇਖੋ ਤੁਸੀਂ,
ਕਿਰਪਾ ਕਰੋ ਪ੍ਰਭ ਕਰਣਹਾਰ।
ਇਹ ਆਈ ਜਾ ਰਹੇ ਨੇ, ਕਈ ਲੀਡਰ ਨੇ, ਕਈ ਕਲਾਕਾਰ ਨੇ ਬਾਈ, ਕਈ ਆ ਗਏ, ਕਈ ਹੋਰ ਆ ਰਹੇ ਨੇ। ਦਿਖਾਉਂਦੇ ਰਵਾਂਗੇ ਨਾਲ ਨਾਲ ਤੁਹਾਨੂੰ ਮਾਹੌਲ ਜਿਹੜਾ ਹੈਗਾ। ਆਪਾਂ ਥੋੜਾ ਜਿਹਾ ਸ਼ੋਰ ਸ਼ਰਾਬਾ ਜ਼ਿਆਦੇ ਆ ਉਰੇ, ਪੱਤਰਕਾਰ ਤੇ ਪੱਤਰਕਾਰ ਜਿਹੜੇ ਵੈਨੇ ਪੱਤਰਕਾਰ ਆ ਗਿਆ ਜਾਂ ਇਹ ਵੀ ਉਦੋਂ ਆਉਂਦੇ ਨੇ ਕਦੋਂ ਕੁਝ ਮਿਲਣਾ ਹੋਵੇ ਇਹਨਾਂ ਨੂੰ ਉਰੇ, ਨਹੀਂ ਨਹੀਂ ਆਉਂਦੇ ਹੈਗੇ, ਪੂਰਾ ਸਾਲ ਕੋਈ ਨਹੀਂ ਆਉਂਦਾ ਉਰੇ। ਦੇਖ ਲਓ ਤੁਸੀਂ, ਇਹ ਆ ਖੜੀ ਆ ਬਾਈ ਦੀ ਜਮਦੂਤ ਦਾ ਝੋਟਾ, ਨਾਲ ਲੋਕ ਫੋਟੋਆਂ ਖਿਚਾ ਰਹੇ ਨੇ। ਮੈਂ ਕਹਿੰਦਾ ਕਿ ਇਹ ਗੱਡੀ ਦੀ ਇੰਨੀ ਚੜ੍ਹਾਈ ਆ, ਕਿਸੇ ਅੱਜ ਕੱਲ੍ਹ ਦਾ ਕੋਈ ਕਲਾਕਾਰ ਆ ਉਹਦੀ ਵੀ ਚੜ੍ਹਾਈ ਨਹੀਂ ਹੋਣੀ। ਆਹ ਦੇਖੋ ਤੁਸੀਂ, ਪੀ ਬੀ ਪੈਂਹਠ ਮੋਹਾਲੀ ਦਾ ਤਿੰਨ ਜ਼ੀਰੋ ਕਹਿੰਦਾ ਪਿੱਛੇ ਅੱਠ ਬੱਲੀ ਹੈ, ਹਨਾ। ਕਿਤੇ ਵੀ ਮਿਲ ਜਾਂਦੀ ਹੈ ਗੱਡੀ, ਇਹ ਲੋਕ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ ਖੜ ਕੇ। ਤੇ ਹੁਣ ਮੈਨੂੰ ਐ ਨਹੀਂ ਪਤਾ ਮੇਰੀ ਆਵਾਜ਼ ਤੁਹਾਨੂੰ ਸੁਣ ਰਹੀ ਆ ਕਿ ਨਾ, ਅੰਦਾਜ਼ੇ ਨਾਲ ਬੋਲੀ ਜਾਂਦਾ। ਦੇਖੋ ਗੱਡੀ ਆ ਜਿਹੜੀ ਇਹ ਗੱਡੀ, ਮੈਂ ਕਹਿੰਦਾ ਬਾਈ ਇਹ ਵੀ ਬਾਈ ਦੇ ਨਾਲ ਅਮਰੇ ਹੋ ਗਈ ਗੱਡੀ, ਹੈ ਨਾ। ਇਹ ਉਹੀ ਗੱਡੀ ਆ ਜਿਹਦੀਆਂ ਆਪਾਂ ਗੱਲਾਂ ਕਰਦੇ ਹੁੰਦੇ ਆ ਕਿ ਅਗਰ sidhu moose wala ਬਾਈ ਇਸ ਗੱਡੀ 'ਚ ਹੁੰਦਾ ਤਾਂ ਬਚ ਜਾਂਦਾ ਸ਼ਾਇਦ ਉਹ, ਹੈ ਨਾ। ਤੇ ਕਿਉਂਕਿ ਜਿੰਨਾ ਟਾਈਮ ਇਹਦੇ ਵਿੱਚ ਰਿਹਾ ਉਹਨਾਂ ਟਾਈਮ ਬਾਈ ਸੇਫ ਹੀ ਰਿਹਾ। ਦੇਖੋ ਫੋਟੋਆਂ ਨੇ ਜਿਹੜੀਆਂ ਲੋਕ ਖਿਚਵਾਈ ਜਾ ਰਹੇ ਨੇ ਨਾਲ ਫੋਟੋਆਂ ਖੜੇ। ਆਹ ਦੇਖ ਲਓ ਤੁਸੀਂ, ਲੋਕ ਫੋਟੋਆਂ ਖਿਚਾ ਰਹੇ ਨੇ, ਵੀਡੀਓ ਬਣਾ ਰਹੇ ਨੇ। ਇਸ ਤਰ੍ਹਾਂ ਦਾ ਮਾਹੌਲ ਆ ਬਾਈ, ਇਕੱਠ ਹੈ ਜੇ, ਲਗਾਤਾਰ ਲੋਕ ਆ ਰਹੇ ਨੇ। ਆਹ ਦੇਖੋ ਇੱਧਰੋਂ ਆਈ ਜਾ ਰਹੇ ਨੇ ਲੋਕ ਮਿੱਤਰ ਪਿਆਰਿਓ। ਅੱਗੇ ਅੱਗੇ ਦਿਖਾਉਂਦਾ ਰਹੂੰਗਾ ਮੈਂ, ਹੋਰ ਜੁੜੇ ਰਹੋ।